ਲੈ ਬਾਈ, ਪਹਿਲੇ ਟਰੈਕਟਰ ਦੀ ਆ ਗਈ ਸੀ ਵਾਰੀ, 19ਵੇਂ ਨੰਬਰ ਤੇ। ਪਾ ਰਹੇ ਆ ਟਰਾਲਾ ਤਿੰਨ ਸਿਲੰਡਰਾਂ 'ਚ।
ਤੇ ਉੱਥੇ 6 ਫਰਵਰੀ ਸੀ।
ਚਲਾਵਾਂਗੇ, ਕੀ ਬਣਦਾ।
ਉੱਥੇ 6 ਫਰਵਰੀ ਨੂੰ ਗੱਲਾਂ ਹੋਣਗੀਆਂ ਸਭਾਵਾਂ ਦੇ ਵਿੱਚ।
ਮੇਲਾ ਭਰਿਆ ਬਹੁਤ ਆ।
ਇੱਕ ਦੋ ਤਿੰਨ ਦੇ ਨਾਲ ਗੱਲ ਬਣਨੀ ਆ। ਸਾਡੇ ਵੀਰ ਪਾਤੜਾਂ ਵਾਲੇ ਗੁਰਲਾਬ ਹੁਣੀ ਵੀ ਆਏ ਹੋਏ ਆ। ਧੰਨਵਾਦ ਆ ਕੋਟ ਕਰੋੜ ਵਾਲੇ ਗੁਰਲਾਬ ਹੁਣੀ, ਇਹਨਾਂ ਵੀਰਾਂ ਦਾ ਵੀ ਉਚੇਚੇ ਤੌਰ ਤੇ ਧੰਨਵਾਦ ਹੈ, ਉਚੇਚੇ ਤੌਰ ਤੇ ਧੰਨਵਾਦ ਹੈ।
ਉਚੇਚੇ ਤੌਰ ਤੇ ਧੰਨਵਾਦ ਹੈ।
ਰਾਜ ਸਿੰਘ ਜੀ ਕਹਿੰਦੇ ਆ।
ਲੈ ਬਾਈ, ਚੱਲਦਾ ਆਪਣਾ ਪਹਿਲਾ ਟਰੈਕਟਰ।
ਹੁਣ ਪੂਰਾ ਤਿਆਰ ਕਰਕੇ ਟਰੈਕਟਰ ਲੈ ਕੇ ਆਉਣਾ, ਕਹਿੰਦੇ ਵੀ ਅੱਧਾ ਲੱਖ ਤਾਂ ਲਾ ਹੀ ਦੇਣਾ ਅਸਾਂ ਨੇ, ਕਿਉਂਕਿ ਫੇਰ ਹੀ ਗੱਲ ਬਣਨੀ ਆ। ਟਰੈਕਟਰ ਦੀ ਕਹਿੰਦੇ ਮੋਡੀਫਿਕੇਸ਼ਨ ਕਰਕੇ ਲੈ ਕੇ ਆਵਾਂਗੇ। ਰਾਜ ਸਿੰਘ ਜੀ ਸਰਪੰਚ ਸਾਹਿਬ ਸਾਡਾ।
ਹੁਣ ਅਗਲਾ ਜੋ ਟਰੈਕ ਤੇ ਟਰੈਕਟਰ ਆ ਰਿਹਾ ਹੈ।
ਅਗਲੇ ਮੇਲੇ ਤੇ ਗੱਲ ਟਿਕਾਣੇ ਲੱਗਣ ਵਾਲੀ ਹੋਣੀ ਹੈ ਮੇਰੇ ਵੀਰੋ।
JDLC 5210 JD, ਤਿੰਨ ਸਿਲੰਡਰ।
ਹਰਿਆਣੇ ਤੋਂ ਟਰੈਕਟਰ ਪੁੱਜਿਆ, ਛੀਪਾ ਬਰਾੜ ਜੀ, ਹਰਿਆਣੇ ਤੋਂ ਟਰੈਕਟਰ ਪੁੱਜਿਆ। JDLC group, ਇਹ ਪਾਲਣ ਦਾ ਕਹਿੰਦੇ ਮੱਕਾਸਰ ਪਿੰਡ ਆ, ਹਨੂਮਾਨਗੜ੍ਹ ਜ਼ਿਲ੍ਹੇ ਦਾ, ਰਾਜਸਥਾਨ ਦਾ ਮੱਕਾਸਰ ਪਿੰਡ ਆ। ਇਸ ਪਰ ਇਹ ਟਰੈਕਟਰ ਕਹਿੰਦੇ ਅਮਨ ਸੰਧੂ ਹੋਣਾਂ ਦਾ ਟਰੈਕਟਰ ਹੈ ਮੇਰੇ ਵੀਰੋ।
ਉਹ ਡਰਾਈਵਰ ਖੜੀ ਆ।
ਇਹ ਸਾਰੀ ਟੀਮ JDLC group ਜਿਹੜਾ ਸਕਰੀਨ ਤੇ ਤੁਸੀਂ ਦੇਖ ਰਹੇ ਹੋ, ਇਹ ਜੌਂਡੀਅਰ ਆ ਜਿਹੜਾ ਇਹਨਾਂ ਦਾ ਲਵਰ ਗਰੁੱਪ ਬਣਿਆ ਹੋਇਆ ਗਾ ਤੇ ਉਸ ਦੇ ਨਾਂ ਤੇ JDLC group ਚੱਲਦਾ ਮੇਰੇ ਮਿੱਤਰੋ। ਤੇ ਮੁੰਡੇ ਨੂੰ ਸੀਪਾ ਬਰਾੜ ਕਹਿੰਦੇ ਆ। ਇਹ ਟਰੈਕਟਰ ਦਾ ਮਸਾਹ ਵਾਲਾ ਪਿੰਡ ਆ, ਸਰਸਾ ਜ਼ਿਲ੍ਹੇ ਦਾ ਮਸਾਹ ਵਾਲਾ ਪਿੰਡ ਮੇਰੇ ਮਿੱਤਰੋ। ਇਹ ਤਵੀਆਂ ਦੇ ਵਿੱਚ ਵੀ ਨੰਬਰੀ ਟਰੈਕਟਰ ਰਿਹਾ ਤੇ ਕਹਿੰਦੇ ਟਰਾਲੀ ਖਿੱਚ ਮੁਕਾਬਲਿਆਂ ਦੇ ਵਿੱਚ ਵੀ ਇਹ ਟਰੈਕਟਰ। ਹਾਂਜੀ, ਹੋ ਜਾਏਗੀ ਸਾਈਡਾਂ ਤੇ। ਇਹ ਟਰੈਕਟਰ ਵੀਰਾ 1, 2, 3 ਦੇ ਨਾਲ ਚੱਲਣਾ। ਰੈਡੀ ਹੋ ਜੀ? ਹਾਂਜੀ, ਆਉਣ ਦਿਓ ਜੀ ਕਰਾਂ। ਹਰਜੋਤ, ਰਵੀ ਵੀ ਪਹੁੰਚੇਗਾ। ਹਾਂਜੀ, ਇੱਕ, ਦੋ, ਤਿੰਨ।
ਸਿਰਾ, ਸਿਰਾ, ਸਿਰਾ। ਸਿਰਾ, ਸਿਰਾ, ਸਿਰਾ। ਸਿਰਾ ਜਮਾ ਹੋ ਗਿਆ।
ਨਿਕਲ ਗਈ, ਮੇਰੀ ਲਾਤ ਨਿਕਲ ਗਈ। ਜਦੋਂ ਟਰਾਲੀ ਨਾਲ ਦੋ ਗੇੜੇ ਲਾਉਣ ਲੱਗਿਆ, ਹਾਏ ਉਹ ਜੱਗੇ ਮੇਰੀ ਲਾਤ, ਮੇਰੀ ਲਾਤ ਨਿਕਲ ਗਈ। ਉਹ ਲਾਤਾਂ ਨਿਕਲਣ ਲੱਗ ਪਈਆਂ ਟਰਾਲੇ ਦੇ, ਟਰਾਲੇ ਦੇ ਲਾਤਾਂ ਨਿਕਲਣ ਲੱਗ ਪਈਆਂ। ਪਰ ਟਰੈਕਟਰ ਵੀ ਕੰਮ ਸਿਰੇ ਗੱਲਬਾਤ ਕਰਦਾ ਜਾ ਰਿਹਾ, ਟਰੈਕਟਰ ਵੀ ਸਿਰੇ ਗੱਲਬਾਤ ਕਰਦਾ ਜਾ ਰਿਹਾ। ਓ ਪਾਸੇ, ਓ ਯਾਰ। ਜੱਗਾ ਜੀ, ਜੱਗਾ ਜੀ, ਇੱਕ ਮਿੰਟ। ਦਰਸ਼ਕੋ, ਜੇ ਸਵਾਦ ਆਇਆ ਤਾੜੀ ਤੇ ਕਿਲਕਾਰੀ ਤਾਂ ਮਾਰੋ। ਜਿਉਂਦੇ ਵਸਦੇ ਰਹੋ। ਮੇਲਾ ਸੁਰ ਸਿੰਘ ਦਾ। ਇਹ ਟਰੈਕਟਰ JDLC group ਦਾ, ਇਹਦਾ ਟਾਈਮ 1 ਮਿੰਟ 56 ਸੈਕਿੰਡ 2 ਮਾਈਕਰੋ ਮੇਰੇ ਵੀਰੋ, 1:56.2 ਦਾ ਟਾਈਮ ਲੱਗਿਆ। ਇਹ ਸਰਸੇ ਤੋਂ ਕਿਸੇ ਗੱਲ ਨਹੀਂ ਆਇਆ ਮੇਰੇ ਵੀਰੋ।
ਲਾਡੀ ਜੀ, ਇਹ ਤਾਂ ਉਹ ਗੱਲ ਹੋ ਗਈ ਕਿ ਤਾੜੀਆਂ, ਸੀਟੀਆਂ, ਚੀਕਾਂ ਤੇ ਲਲਕਾਰੇ ਵੱਜਦੇ ਨੇ। ਰਾਜੇ ਖੇਲੇ ਮਿੱਤਰਾ, ਪੇਚੇ ਪੈ ਗਏ ਲੱਗਦੇ ਨੇ।
ਓਕੇ ਜੀ, ਵਧਾਈਆਂ। ਵਧਾਈਆਂ ਜੀ ਭਾਈ, ਵਧਾਈਆਂ।